ਸ਼੍ਰੋਮਣੀ ਅਕਾਲੀ ਦਲ ਦੇ ਇਰਦ ਗਿਰਦ ਲੰਘੇ ਕੱਲ੍ਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਫਰਮਾਨ ਆਉਂਦਾ ਹੈ। ਉਸ ਫਰਮਾਨ ਦੇ ਪ੍ਰਤੀਕਰਮ ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਬਿਆਨ ਦਿੱਤਾ ਗਿਆ ਹੈ ਏਕੇ ਦਾ। ਦੂਜੀਆਂ ਧਿਰਾਂ ਨੂੰ ਸੱਦਾ ਦਿੱਤਾ ਗਿਆ, ਮਾਫੀ ਮੰਗੀ ਗਈ ਹੈ। ਨਾਰਾਜ਼ ਧਿਰਾਂ ਪ੍ਰਤੀ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਰਵੱਈਆ ਸਾਹਮਣੇ ਆਇਆ, ਉਹਦੀ ਵੱਖਰੇ ਵੱਡੇ ਪੱਧਰ ਉੱਤੇ ਚਰਚਾ ਵੀ ਹੈ। ਖੈਰ, ਵੇਖਣ ਵਾਲੀ ਗੱਲ ਇਹ ਕਿ ਹੁਣ ਅਕਾਲੀ ਸਿਆਸਤ ਦੇ ਵਿੱਚ ਕੋਈ ਅਗਲੇ ਸਮੇਂ ਕੋਈ ਨਵਾਂ ਮੋੜ ਆਏਗਾ ਜਾਂ ਜਿਵੇਂ ਰੇਸਾਂ ਖਿੱਚੀਆਂ ਹੋਈਆਂ ਨੇ ਵੱਖ-ਵੱਖ ਧੜਿਆਂ ਵੱਲੋਂ, ਉਵੇਂ ਇਹ ਲਗਾਮਾਂ ਅੱਗੇ ਵਧਾਈਆਂ ਜਾਣਗੀਆਂ। ਖੈਰ, ਅਜਿਹਾ ਸਾਰਾ ਮਾਮਲਾ ਤੇ ਨਾਲ ਹੀ ਇੱਕ ਪੱਕੇ ਮੋਰਚੇ ਦੀ ਕਹਾਣੀ ਜਿਹੜੀ ਹੈ ਲੱਗਣ ਦੀ ਸਾਹਮਣੇ ਆਈ ਹੈ ਲੈਂਡ ਪੂਲਿੰਗ ਦੇ ਵਿੱਚ। ਖੈਰ, ਇਹ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਅਕਾਲੀ ਦਲ ਦੀ ਸਿਆਸਤ ਨੂੰ ਲੈ ਕੇ ਲੰਘੇ ਕੱਲ੍ਹ ਜਿਹੜਾ ਫਰਮਾਨ ਆਉਂਦਾ ਹੈ, ਉਹਦੇ ਪ੍ਰਤੀਕਰਮ ਦੇ ਵਿੱਚ ਅੱਜ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਜਾਂਦਾ ਹੈ ਆਪਣੇ ਦੂਜੇ ਨਾਰਾਜ਼ ਅਕਾਲੀ ਸਾਥੀਆਂ ਪ੍ਰਤੀ। ਕਿਵੇਂ ਦੇਖਦੇ ਹੋ ਹੁਣ ਵਾਲੀ ਜਿਹੜੀ ਅਕਾਲੀ ਦਲ ਅੰਦਰ ਬਣ ਰਹੀ ਸਥਿਤੀ ਜੀ?
ਭਿੰਡਰ ਸਾਹਿਬ, ਦੇਖੋ, ਅਕਾਲੀ ਦਲ ਦੀ ਜਿਹੜੀ ਸਿਆਸਤ ਹੈ, ਇਸ ਸੰਬੰਧ ਦੇ ਵਿੱਚ ਪਰਿਸਥਿਤੀਆਂ ਬੜੀ ਛੇਤੀ ਮੋੜਾ ਕੱਟ ਰਹੀਆਂ ਨੇ। ਜਿਸ ਤਰ੍ਹਾਂ ਕਿ ਕੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਦੇ ਵੱਲੋਂ ਆਪਣਾ ਇੱਕ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰੋਂ, ਤੇ ਜਿਹਦੇ ਵਿੱਚ ਉਹਨਾਂ ਨੇ ਅਕਾਲੀ ਏਕਤਾ ਦੀ ਗੱਲ ਕੀਤੀ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਵੀ ਅਕਾਲ ਤਖਤ ਦੀ ਸਰਪ੍ਰਸਤੀ ਦੀ ਕੋਈ ਕਲੇਮ ਨਾ ਕਰੇ ਪਾਰਟੀ ਜਾਂ
ਹੂੰ
ਸਭਾ ਜਾਂ ਕੋਈ ਵੀ ਧਿਰ ਇਸ ਤਰ੍ਹਾਂ ਦਾ। ਇਹ ਸੰਬੰਧ ਦੇ ਵਿੱਚ, ਉਸ ਸੰਬੰਧ ਦੇ ਵਿੱਚ ਹੀ, ਕਿਉਂਕਿ ਮਾਮਲਾ ਇਹ ਹੈ ਵੀ 11 ਅਗਸਤ ਨੂੰ ਬਾਗੀ ਧੜੇ ਨੇ ਜਿਹੜੀ ਆਪਣੀ ਭਰਤੀ ਕੀਤੀ ਸੀ, ਜਿਹੜੇ ਕਿ ਹੁਣ ਤੱਕ ਉਹ ਕਲੇਮ ਕਰਦੇ ਰਹੇ ਨੇ ਵੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਥਾਪਿਤ ਪੰਜ ਮੈਂਬਰੀ ਕਮੇਟੀ ਦੀ ਅਗਵਾਈ ਦੇ ਹੇਠ ਅਸੀਂ ਇਹ ਭਰਤੀ ਕੀਤੀ ਹੈ, ਤੇ ਉਹਦਾ ਉਹਨਾਂ ਨੇ ਜਿਹੜਾ ਨਿਚਲਾ ਪ੍ਰੋਸੈਸ ਸੀ, ਉਹਨਾਂ ਨੇ ਆਪਣੇ ਡੈਲੀਗੇਟ ਚੁਣ ਲਏ ਸੀ। ਹੁਣ ਉਹਨਾਂ ਨੇ ਜਿਹੜਾ ਸਟੇਟ ਦਾ ਡੈਲੀਗੇਟ ਇਜਲਾਸ 11 ਅਗਸਤ ਨੂੰ ਕਰਨਾ ਹੈ ਤੇ ਜਿਹਦੇ ਵਿੱਚ ਉਹਨਾਂ ਨੇ ਪ੍ਰਧਾਨ ਚੁਣਿਆ ਜਾਣਾ ਹੈ, ਚੁਣਨਾ ਹੈ। ਤੇ ਉਸ ਸੰਬੰਧ ਦੇ ਵਿੱਚ ਉਹਨਾਂ ਨੇ, ਅਸਲ ਦੇ ਵਿੱਚ ਗੱਲ ਇਹ ਸੀ, ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਹਾ ਸੀ ਕਿ ਸਾਨੂੰ ਤੇਜਾ ਸਿੰਘ ਸਮੁੰਦਰੀ ਹਾਲ ਇਜਲਾਸ ਕਰਨ ਦੇ ਲਈ ਦਿੱਤਾ ਜਾਵੇ, ਤੇ SGPC ਨੇ ਇਸ ਨੂੰ ਮਾਮਲੇ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਾਸ ਪਹੁੰਚਾ ਦਿੱਤਾ ਕਿ ਇਹਦੇ ਵਿੱਚ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਮ ਬੋਲਦਾ ਕਿ ਇਹ ਇਸ ਸੰਬੰਧ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਇਸ ਦੀ ਦਿਸ਼ਾ ਨਿਰਦੇਸ਼ ਦੇਣ। ਉਸ ਸੰਦਰਭ ਦੇ ਵਿੱਚ ਜਥੇਦਾਰ ਸਾਹਿਬਾਨ ਦੇ ਵੱਲੋਂ, ਪੰਜ ਸਿੰਘ ਸਾਹਿਬਾਨ ਦੇ ਵੱਲੋਂ ਉਹ ਜਿਹੜਾ ਦਿੱਤਾ ਗਿਆ, ਉਹਦੀ ਰੋਸ਼ਨੀ ਦੇ ਵਿੱਚ ਇਹ ਸਾਰੀ ਡਿਵੈਲਪਮੈਂਟ ਜਿਹੜੀ ਘਟਨਾ ਕਰਮ ਵਾਪਰ ਰਿਹਾ। ਤੇ ਨਾਲ ਕਿਉਂਕਿ ਜਥੇਦਾਰ ਸਾਹਿਬ ਨੇ ਕਿਹਾ ਕਿ ਮੌਕਾ ਹੈ, ਜਿਹੜੇ ਉਹਨਾਂ ਨੇ ਪੰਜਾਬ ਦੇ ਪੰਜਾਬੀਅਤ ਦੇ ਮਸਲੇ ਦੀ ਗੱਲ ਕੀਤੀ ਹੈ, ਉਹਨਾਂ ਨੇ ਜ਼ਮੀਨਾਂ ਦੇ ਮਸਲੇ ਵੀ ਕੀਤੇ ਨੇ, ਪੰਜਾਬ ਦੇ ਮਸਲਿਆਂ ਦੀ ਗੱਲ ਕੀਤੀ ਹੈ, ਵੀ ਇਹਨਾਂ ਦੇ ਲਈ ਇਕਜੁੱਟ ਹੋ ਕੇ ਹੀ ਲੜਿਆ ਜਾ ਸਕਦਾ। ਉਹ ਉਹਨਾਂ ਨੇ ਕਿਹਾ ਵੀ ਆਪਸ 'ਚ ਇਕੱਠੇ ਹੋਵੋ। ਉਹਨਾਂ ਨੇ 2 ਦਸੰਬਰ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦਾ ਵੀ ਹਵਾਲਾ ਦਿੱਤਾ ਸੀ ਕਿ ਉਦੋਂ ਕਿਹਾ ਗਿਆ ਸੀ ਕਿ ਸਾਰੇ ਚੁੱਲ੍ਹੇ ਬੰਦ ਕੀਤੇ ਜਾਣ ਤੇ ਇੱਕ ਹੀ ਰੱਖਿਆ ਜਾਵੇ। ਹੁਣ ਇਸ ਦੀ ਰੋਸ਼ਨੀ ਦੇ ਵਿੱਚ ਜਿਹੜਾ ਕਿ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬਿਆਨ ਆਇਆ ਕਿ ਸਾਰੀਆਂ ਧਿਰਾਂ ਇਕੱਠੀਆਂ ਹੋਣ, ਸੁਖਬੀਰ ਸਿੰਘ ਬਾਦਲ ਨੇ ਕਿਹਾ ਪਾਰਟੀ ਛੱਡ ਕੇ ਤਮਾਮ ਆਗੂਆਂ ਨੂੰ ਵਾਪਸ ਪਾਰਟੀ ਚ ਆਉਣ ਦੀ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਮੇਰੇ ਨਾਲ ਕੋਈ ਨਾਰਾਜ਼ ਹੈ ਤਾਂ ਮੈਂ ਮਾਫ਼ੀ ਮੰਗਦਾ, ਜੇਕਰ ਕੌਮ ਇਕਜੁੱਟ ਹੋਵੇਗੀ ਤਾਂ ਹੀ ਅਸੀਂ ਦੁਸ਼ਮਣਾਂ ਨਾਲ ਲੜ ਸਕਦੇ ਹਾਂ।
ਹੂੰ
ਸਾਰੇ ਧੜਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਤੇ ਵਾਪਸੀ ਦੀ ਅਪੀਲ ਕਰਦਾ ਹਾਂ। ਉਹਨਾਂ ਨੇ ਇਹ ਆਪਣੀ ਇੱਕ ਅਪੀਲ ਕੀਤੀ ਹੈ।
ਹੂੰ
ਪਰੰਤੂ ਹੁਣ ਇਹ ਦੇਖਣ ਵਾਲੀ ਗੱਲ ਹੈ ਕਿ ਇਸ ਸੰਬੰਧ ਦੇ ਵਿੱਚ ਜਿਹੜੀਆਂ ਵੱਖਰੀਆਂ ਧਿਰਾਂ ਨੇ ਉਹ ਕਿਸ ਤਰ੍ਹਾਂ ਦਾ ਰਵੱਈਆ ਅਖਤਿਆਰ ਕਰਦੀਆਂ ਨੇ ਤੇ ਕਿਸ ਤਰ੍ਹਾਂ ਇਹਦੇ ਸੰਬੰਧ ਦੇ ਵਿੱਚ ਇਹ ਅੱਗੇ ਤੁਰਦਾ ਹੈ। ਕਿਉਂਕਿ ਦੂਸਰੇ ਪਾਸੇ ਜਿਵੇਂ ਆਪਾਂ ਨੂੰ ਪਤਾ ਹੀ ਲੱਗਿਆ ਕਿ ਜਿਹੜੇ ਬਾਗੀ ਧਿਰ ਹੈ ਉਹਨਾਂ ਦੀ ਮੀਟਿੰਗ ਵੀ ਹੋ ਰਹੀ ਹੈ ਤੇ ਉਹ ਆਪਣਾ ਕੀ ਪੈਂਤੜਾ ਅਪਣਾਉਂਦੇ ਨੇ, ਉਹ ਅਗਲੀ ਵਾਰ ਹੈ।
ਜੀ ਜੀ, ਕਹਿਣ ਦਾ ਭਾਵ ਕਿ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਨੂੰ ਮਾਂ ਪਾਰਟੀ ਦੱਸਿਆ ਹੈ ਪੰਜਾਬੀਆਂ ਦੀ ਕੌਮ ਦੀ, ਤਾਂ ਮਾਂ ਪਾਰਟੀ ਦਾ ਵਾਸਤਾ ਪਾਇਆ ਉਹਨਾਂ ਨੇ।
ਬਿਲਕੁਲ, ਇਹਦੇ ਵਿੱਚ ਤਾਂ ਜਿਹੜਾ ਜਿਸ ਤਰ੍ਹਾਂ ਦੀ ਉਹਨਾਂ ਨੇ ਅਪੀਲ ਕੀਤੀ ਹੈ ਨਾ, ਉਹਦੇ ਚ ਤਾਂ ਇਹੋ ਹੀ ਲੱਗਦਾ ਵੀ ਇਕਜੁੱਟ ਹੋ ਕੇ ਆਪਾਂ ਲੜਾਈ ਲੜੀਏ ਤਾਂ ਹੀ ਅਸੀਂ ਵਿਰੋਧੀਆਂ ਦੇ ਨਾਲ ਲੜ ਸਕਦੇ ਹਾਂ, ਤੇ ਇਹ ਉਹਨਾਂ ਨੇ ਵਾਸਤਾ ਜ਼ਰੂਰ ਪਾਇਆ ਹੈ। ਇਹ ਉਹਨਾਂ ਦੀ ਅਪੀਲ ਹੈ।
ਸੰਭਾਵਨਾ ਡਾਕਟਰ ਸਾਹਿਬ, ਸੰਭਾਵਨਾ ਬਣ ਸਕਦੀ ਹੈ ਕਿ ਅਕਾਲੀ ਦਲ ਦੇ ਇਰਦ ਗਿਰਦ ਸਿਆਸਤ ਦੇ ਵਿੱਚ ਜਿਵੇਂ ਚੁੱਲ੍ਹਿਆਂ ਦੀ ਗੱਲ ਚੱਲ ਰਹੀ ਹੈ ਕਿ ਵੱਖ-ਵੱਖ ਚੁੱਲ੍ਹੇ ਬਲੇ, ਅਗਲੇ ਸਮੇਂ ਇੱਕ ਚੁੱਲ੍ਹਾ ਹੀ ਬਲੇਗਾ ਜਾਂ?
ਨਹੀਂ, ਸੰਭਾਵਨਾਵਾਂ ਦੇਖੋ ਕੁਝ ਵੀ ਹੋ ਸਕਦਾ ਰਾਜਨੀਤੀ ਦੇ ਵਿੱਚ ਭਿੰਡਰ ਸਾਹਿਬ, ਕੁਝ ਵੀ। ਬਾਕੀ ਜਿਹੜੀ ਅਕਾਲੀ ਰਾਜਨੀਤੀ ਹੈ, ਇਹਦੇ ਜਿਵੇਂ ਆਪਾਂ ਪਹਿਲਾਂ ਵੀ ਕਈ ਵਾਰ ਗੱਲ ਕੀਤੀ ਹੈ ਵੀ ਅਕਾਲੀ ਰਾਜਨੀਤੀ ਦੇ ਵਿੱਚ ਅੱਡ ਅੱਡ ਹੋਣ ਦੇ ਵੀ ਬੜੀਆਂ ਸੰਭਾਵਨਾਵਾਂ ਹੁੰਦੀਆਂ ਨੇ ਤੇ ਇਕੱਠੇ ਵੀ ਹੋਣ ਦੀਆਂ ਨੇ। ਪਿਛਲੇ ਸਮੇਂ ਦਾ ਜਿਹੜਾ ਇਹਨਾਂ ਦਾ ਇਤਿਹਾਸ ਤੇ ਦੇਖਿਆ ਜਾਵੇ ਤਾਂ ਕਈ ਅਜਿਹੇ ਮੌਕਿਆਂ ਦੇ ਉੱਪਰ ਬੜੀਆਂ ਵੱਡੀਆਂ ਵੱਡੀਆਂ ਤਿੱਖੀਆਂ ਬਿਆਨਬਾਜ਼ੀ ਵੀ ਹੁੰਦੀ ਰਹੀ ਹੈ।
ਹੂੰ
ਬੜੇ ਵੱਡੇ ਵੱਡੇ ਦਰ ਪੜਦੇ, ਚਾਹੇ ਤਲਵੰਡੀ ਸਾਹਿਬ ਦਾ ਦਲ ਵੀ ਬਣਿਆ, ਕਿਸੇ ਵੇਲੇ ਉਹ ਵੀ ਅਕਾਲੀ ਦਲ ਦੇ ਵਿੱਚ ਆਇਆ। ਫਿਰ ਟੌਹੜਾ ਸਾਹਿਬ ਨੇ ਬਾਹਰ ਜਦੋਂ ਉਹਨਾਂ ਨੂੰ ਕੱਢਿਆ ਗਿਆ ਸੀ ਤਾਂ ਉਹਨਾਂ ਨੇ ਵੀ ਆਪਣਾ ਸਰਬ ਹਿੰਦ ਅਕਾਲੀ ਦਲ ਬਣਾਇਆ ਤੇ ਬਣਦੇ ਰਹੇ ਨੇ ਕਿ ਬਹੁਤ ਸਾਰੇ ਫਿਰ ਵੀ ਉਹ ਅਕਾਲੀ ਦਲ ਦੇ ਵਿੱਚ ਆ ਜਾਂਦੇ ਨੇ। ਫਿਰ ਕਿਸੇ ਟਾਈਮ ਦੇ ਚੰਦੂ ਮਾਜਰਾ ਸਾਹਿਬ ਤੇ ਬਲਦੇਵ ਸਿੰਘ ਮਾਨ ਹੋਣਾ ਨੇ ਵੀ ਅਕਾਲੀ ਦਲ ਬਣਾਇਆ ਸੀ, ਉਹ ਵੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਸੀ। ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਹੁੰਦੀਆਂ ਨੇ। ਤੇ ਇਹਦੇ ਵਿੱਚ ਜੇ ਆਪਾਂ ਦੇਖੀਏ ਤਾਂ ਸਭ ਤੋਂ ਵੱਡੀ ਗੱਲ ਜਿਵੇਂ ਹੁੰਦੀ ਸੀ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਬੜੀ ਤਿੱਖੀ, ਵੈਸੇ ਤਾਂ ਬੜੇ ਸੁਲਝੇ ਹੋਏ ਆਗੂ ਸੀ, ਉਹ ਇੰਨਾ ਤਿੱਖਾ ਵੀ ਕਈ ਵਾਰ ਬਿਆਨ ਉਹਨਾਂ ਨੇ ਦਿੱਤਾ ਸੀ ਕਿ ਮੇਰੀ ਤਾਂ ਮੜ੍ਹੀ ਬਣੀ ਇਹਨਾਂ ਦੇ ਬਾਦਲਾਂ ਕੋਲੇ ਬਣੇਗੀ, ਪਰੰਤੂ ਉਹ ਵੀ ਆਪਣਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਤੇ ਸਮਝੌਤਾ ਹੋ।
ਸਮਝੌਤਾ ਹੋ ਗਿਆ, ਕਹਿਣ ਦਾ ਭਾਵ। ਹੁਣ ਵਾਲੀ ਜਿਹੜਾ ਪ੍ਰੋਸੈਸ ਹੋਇਆ, ਜਿਹੜਾ ਐਕਸਰਸਾਈਜ਼ ਸਿਆਸੀ ਪੱਧਰ ਦੀ ਆਪਾਂ ਕਹਿ ਸਕਦੇ ਹਾਂ, ਯਾਨੀ ਕਿ 30 ਜੂਨ ਤੋਂ ਲੈ ਕੇ, ਜੁਲਾਈ ਤੋਂ ਲੈ ਕੇ, ਪਿਛਲੇ ਸਾਲ ਤੋਂ ਲੈ ਕੇ 2 ਦਸੰਬਰ ਦੀ ਵਿੱਚ ਪ੍ਰਕਿਰਿਆ ਹੁੰਦੀ ਹੈ, ਫਿਰ 6 ਅਗਸਤ ਤੱਕ, ਕਹਿਣ ਦਾ ਭਾਵ ਕਿ ਲੰਘੇ ਕੱਲ੍ਹ ਤੱਕ, ਤਾਂ ਕੀ ਸੁਖਬੀਰ ਸਿੰਘ ਬਾਦਲ ਹਾਵੀ ਹੋ ਕੇ ਨਿਕਲੇ ਨੇ?
ਦੇਖੋ ਭਿੰਡਰ ਸਾਹਿਬ, ਜਿਸ ਤਰ੍ਹਾਂ ਦਾ ਜੇ ਆਪਾਂ ਪਿਛਲੇ ਤੇ ਝਾਤ ਮਾਰੀਏ ਤੇ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜਦੋਂ ਬਾਗੀਆਂ ਨੇ, ਬਾਗੀ ਧੜੇ ਨੇ ਇਕੱਠੇ ਹੋ ਕੇ ਸ਼ਿਕਾਇਤ ਕੀਤੀ ਸੀਗੀ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਪਟੀਸ਼ਨ ਪਾਈ ਸੀ ਵੀ ਇਸ ਤਰ੍ਹਾਂ ਦੀਆਂ ਬੇਅਦਬੀਆਂ ਹੋਈਆਂ ਨੇ, ਇਹਨਾਂ ਦੇ ਵਿੱਚ ਜ਼ਿੰਮੇਵਾਰੀ ਹੈ, ਅਸੀਂ ਵੀ ਮਾਫੀ ਚਾਹੁੰਦੇ ਹਾਂ। ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਘਿਰਦੇ ਨਜ਼ਰ ਆ ਰਹੇ ਸਨ, ਉਹਨਾਂ ਨੇ ਆਪਣੀ ਪਾਰਟੀ ਦੇ ਚੋਂ ਪ੍ਰਧਾਨ ਦਾ ਅਹੁਦਾ ਛੱਡ ਕੇ ਅਸਤੀਫਾ ਦੇ ਕੇ ਉਹ ਇੱਕ ਨਿਮਾਣੇ ਸਿੱਖ ਦੀ ਤੌਰ ਤੇ ਉਹਨਾਂ ਨੇ ਕਿਹਾ ਸੀ ਮੈਂ ਪੇਸ਼ ਹੋਵਾਂਗਾ, ਪੇਸ਼ ਹੋਏ ਸੀ। ਤੇ ਉਸ ਵੇਲੇ ਬੜੀ ਉਦੋਂ ਸਥਿਤੀ ਇਹ ਲੱਗ ਰਹੀ ਸੀ ਕਿ ਜਦੋਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਏ ਸੀ ਵੀ ਮੈਨੂੰ ਸਜ਼ਾ ਲਾਈ ਜਾਵੇ, ਮੈਨੂੰ ਤਨਖਾਹ ਲਾਈ ਜਾਵੇ, ਪਰੰਤੂ ਉਹਨਾਂ ਨੂੰ ਉਸ ਲੰਬਾ ਸਮਾਂ ਉਹਨਾਂ ਨੂੰ ਉਡੀਕ ਕਰਨੀ ਪਈ।
ਹੂੰ ਹੂੰ ਜੀ।
ਠੀਕ ਹੈ ਨਾ, ਉਸ ਦੇ ਸਮੇਂ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਸ ਤਰ੍ਹਾਂ
ਕਹਿੰਦਾ ਭਾਵ ਕਿ ਉਹ ਪੀਰੀਅਡ ਸੁਖਬੀਰ ਸਿੰਘ ਬਾਦਲ ਲਈ ਕਾਫੀ ਡਾਊਨਫਾਲ ਵਾਲਾ ਸੀ, ਜਦੋਂ ਸੁਖਬੀਰ ਸਿੰਘ ਬਾਦਲ ਤੇ ਉਹਦੇ ਸਾਥੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਜ਼ੋਈਆਂ ਕਰ ਰਹੇ ਸੀ ਕਿ ਸਮਾਂ ਤੈਅ ਕਰੋ ਕਿ ਸਾਡੀ ਜਿਹੜੀ ਹੈ ਜਿਹੜਾ ਨਿਬੇੜਾ ਕਰੋ ਸਾਡਾ ਤਨਖਾਹ ਵਾਲਾ, ਧਾਰਮਿਕ ਤਨਖਾਹ ਵਾਲਾ।
ਹਾਂ ਕ੍ਰਿਟੀਕਲ ਪੀਰੀਅਡ ਸੀ ਕਿ ਉਹਨਾਂ ਦਾ ਲਈ
ਜੀ।
ਬਿਲਕੁਲ ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਸੀ, ਉਹ ਫਿਰ ਵੀ ਮਾਫੀ ਮੰਗਦੇ ਸੀ ਵੀ ਕਿਉਂਕਿ ਉਸ ਸਮੇਂ ਦੇ ਦੌਰਾਨ ਕੁਝ ਰਾਜਨੀਤਿਕ ਘਟਨਾਵਾਂ ਵੀ ਤਾਂ ਵਾਪਰੀਆਂ ਨੇ, ਜਿਹੜੇ ਚਾਰ ਜ਼ਮੀਨੀ ਚੋਣਾਂ ਸੀਗੀਆਂ ਇਹਨਾਂ ਦੇ ਵਿੱਚ ਇਹ ਲੱਗਦਾ ਸੀ ਵੀ ਅਕਾਲੀ ਦਲ ਇਹਦੇ ਵਿੱਚ ਲੜੇਗਾ, ਪਰੰਤੂ ਉਹ ਮੌਕਾ ਖੁੰਝਿਆ ਤੇ ਉਹ ਲੰਘ ਗਿਆ ਸੀਗਾ।
ਹੂੰ
ਇਸ ਕਰਕੇ ਜਦੋਂ 2 ਦਸੰਬਰ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਦੂਸਰੇ ਅਕਾਲੀ ਦਲ ਦੇ ਲੀਡਰਾਂ ਨੂੰ ਤਨਖਾਹ ਲਾਈ ਗਈ, ਸਜ਼ਾ ਲਾਈ ਗਈ, ਜਿਸ ਨੂੰ ਉਹਨਾਂ ਨੇ ਸਵੀਕਾਰ ਕੀਤਾ ਤੇ ਉਹਨਾਂ ਨੇ ਪੂਰਨ ਕੀਤਾ, ਉਸ ਤੋਂ ਬਾਅਦ ਉਹ step by step, step by step ਆਪਣਾ ਅੱਗੇ ਵਧਦੇ ਰਹੇ ਨੇ। ਬੇਸ਼ੱਕ ਬਾਗੀ ਵੀ ਆਪਣਾ ਇਸ ਸਮੇਂ ਦੇ ਦੌਰਾਨ ਆਪਣਾ ਕਾਰਜ ਕਰਦੇ ਰਹੇ ਨੇ, ਇਹਨਾਂ ਨੇ ਵੀ ਆਪਣੀ ਜਿਹੜੀ ਸਟ੍ਰੈਟਜੀ ਬਣਾਈ, ਆਪਣੀ ਰਣਨੀਤੀ ਬਣਾਈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਇੰਨੀ ਵੱਡੀ ਗਿਣਤੀ ਦੇ ਵਿੱਚ ਇਹ ਸਾਰੇ ਇਕਜੁੱਟ ਰਹੇ,
ਹੂੰ
ਇਹਨਾਂ ਦੇ ਵਿੱਚ ਤੋੜ ਭੰਨ ਨਹੀਂ ਹੋਈ ਸੀ, ਪਰ ਇਕੱਠੇ ਰਹੇ ਨੇ। ਬੇਸ਼ੱਕ ਹੁਣ ਜਿਹੜੀਆਂ ਕਨਸੋਆਂ ਆ ਰਹੀਆਂ ਨੇ ਵੀ ਕੁਝ ਨਾ ਕੁਝ ਟੁੱਟ ਭੱਜ ਹੋ ਰਹੀ ਹੈ ਤੇ ਇਹਦੇ ਤੋਂ ਇਹ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਰਵਟ ਲੈ ਸਕਦੇ ਨੇ। ਪਰੰਤੂ ਇਹ ਸਾਰੇ ਮਾਮਲੇ ਦੇ ਵਿੱਚੋਂ ਜੇ ਆਪਾਂ ਦੇਖਿਆ ਜਾਵੇ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹੱਥ ਉੱਪਰ ਲੱਗਦਾ ਰਿਹਾ। ਜੀ ਜੀ
ਕਹਿੰਦਾ ਭਾਵ ਕਿ ਅੱਜ ਦੀ ਜਿਹੜੀ ਹੰਗਾਮੀ ਪੱਧਰ ਦੀ ਕੋਰ ਕਮੇਟੀ ਸੀ, ਇਹਦੇ ਵਿੱਚ ਇੱਕ ਮੋਰਚੇ ਦਾ ਜਿਹੜੀ ਅਨਾਉਂਸਮੈਂਟ ਹੁੰਦੀ ਹੈ। ਅਕਾਲੀ ਸਿਆਸਤ ਦੇ ਵਿੱਚ ਖੈਰ ਮੋਰਚਿਆਂ ਦਾ ਪਿਛਲੇ ਸਮੇਂ ਕਾਫੀ ਜ਼ਿਕਰ ਵੀ ਰਿਹਾ ਹੈ। ਹੁਣ ਵਾਲੇ ਫੈਸਲੇ ਨੂੰ ਕਿਵੇਂ ਦੇਖਦੇ ਹੋ?
ਭਿੰਡਰ ਸਾਹਿਬ, ਦੇਖੋ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਜੇ ਆਪਾਂ ਪਿਛਲਾ ਇਤਿਹਾਸ,
ਅਸਲ 'ਚ ਕੀ ਇਹ ਮੋਰਚੇ ਦਾ ਕੀ, ਮੋਰਚੇ ਦੀ ਰੂਪਰੇਖਾ ਕੀ ਹੈ ਤੇ ਨਾਲ ਕਿਵੇਂ ਦੇਖਦੇ ਹੋ, ਸਮਝਦੇ ਹੋ?
ਭਿੰਡਰ ਸਾਹਿਬ ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪਿਛਲਾ ਇਤਿਹਾਸ ਹੈ, ਮੋਰਚਿਆਂ ਦਾ ਇਤਿਹਾਸ ਹੈ ਤੇ ਸੰਘਰਸ਼ ਦੇ ਵਿੱਚੋਂ ਉੱਭਰੀ ਹੋਈ ਇਹ ਪਾਰਟੀ ਇਹ ਲੰਬੇ ਸਮੇਂ ਤੋਂ ਪਿਛਲਾ, ਚਾਹੇ ਗੁਰੂ ਕੇ ਬਾਗ ਦਾ ਮੋਰਚਾ ਹੋਵੇ, ਗੁਰਦੁਆਰਿਆਂ ਦੇ ਸੁਧਾਰ ਦਾ ਮੋਰਚਾ ਹੋਵੇ, ਚਾਹੇ ਐਮਰਜੈਂਸੀ ਦੇ ਖਿਲਾਫ ਮੋਰਚਾ ਹੋਵੇ, ਇਹ ਮੋਰਚਿਆਂ ਦੇ ਵਿੱਚ ਚਾਹੇ ਧਰਮ ਯੁੱਧ ਮੋਰਚਾ ਸੀ, ਬੇਸ਼ੱਕ ਚਲੋ ਕਿਸੇ ਪਾਸੇ ਹੋਰ ਕਰਵਟ ਲੈ ਗਿਆ ਤੇ ਉਹਦਾ ਖਮਿਆਜਾ ਸਿੱਖ ਜਗਤ ਨੂੰ, ਸਿੱਖ ਪੰਥ ਨੂੰ, ਪੰਜਾਬ ਨੂੰ
ਹੂੰ
ਬਹੁਤ ਹੀ ਭਿਅੰਕਰ ਦੌਰ ਦੇ ਵਿੱਚੋਂ ਦੀ ਗੁਜ਼ਰਨਾ ਪਿਆ ਤੇ ਬਹੁਤ ਮਾੜਾ ਉਹਦਾ ਖਮਿਆਜਾ ਭੁਗਤਣੇ ਪਏ ਨੇ।
ਹੂੰ
ਪਰ ਹੁਣ ਜਿਸ ਤਰ੍ਹਾਂ ਦਾ ਲੱਗਦਾ, ਕਿਉਂਕਿ ਹਾਲਾਤ ਇਸ ਤਰ੍ਹਾਂ ਬਣ ਰਹੇ ਨੇ ਪੋਲੀਟੀਕਲੀ, ਰਾਜਸੀ ਤੌਰ ਦੇ ਉੱਪਰ ਆਪਾਂ ਦੇਖਿਆ ਜਾਵੇ, ਜਿਹੜਾ ਕਿ ਜ਼ਮੀਨਾਂ ਦੇ ਨਾਲ ਹੈ ਨਾ ਕਿਸਾਨ ਦਾ ਤੇ ਕਿਸਾਨੀ ਦੇ ਨਾਲ ਅਕਾਲੀ ਦਲ ਦਾ, ਜਾਂ ਖਾਸ ਤੌਰ ਤੇ ਜੱਟਾਂ ਦੇ ਨਾਲ ਕਹੀਏ, ਅਕਾਲੀ ਦਲ ਦੀ ਜਿਹੜੀ ਰਾਜਨੀਤੀ ਹੈ ਨਾ ਕਿਸਾਨਾਂ ਦੇ ਨਾਲ ਹੀ ਹੈ ਨਾ। ਬੇਸ਼ੱਕ ਪਿਛਲੇ ਸਮੇਂ ਦੇ ਦੌਰਾਨ ਕਿਸਾਨ ਜਥੇਬੰਦੀਆਂ ਨੇ ਅਕਾਲੀ ਦਲ ਦੇ ਪੈਰਾਂ ਥੱਲੋਂ ਜ਼ਮੀਨ ਖਿਸਕਾ ਦਿੱਤੀ ਸੀ। ਜਿਹੜਾ ਤਿੰਨ ਖੇਤੀ ਕਾਨੂੰਨਾਂ ਦੇ ਵਿਰੁੱਧ ਮਾਮਲਾ ਮੋਰਚਾ ਲੱਗਿਆ ਸੀ, ਵੱਡਾ ਮੋਰਚਾ ਲੱਗਿਆ ਸੀ, ਕਿਸਾਨਾਂ ਨੇ ਲਾਇਆ ਸੀ, ਕਿਸੇ ਪੋਲੀਟੀਕਲ ਪਾਰਟੀ ਨੂੰ ਨਹੀਂ ਨੇੜੇ ਲੱਗਣ ਦਿੱਤਾ। ਤੇ ਇਸ ਦਬਾਅ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਕੇਂਦਰ ਦੇ ਵਿੱਚੋਂ ਬੀਬਾ ਹਰਸਿਮਰਤ ਕੌਰ ਨੂੰ ਵਜ਼ਾਰਤ ਤੋਂ ਅਸਤੀਫਾ ਦਵਾ ਕੇ ਭਾਰਤੀ ਜਨਤਾ ਪਾਰਟੀ ਦੇ ਨਾਲ ਆਪਣੇ ਸੰਬੰਧ ਤੋੜ ਲਏ ਸਨ।
ਹੂੰ
ਤੇ ਇਸ ਦਬਾਅ ਦੇ ਵਿੱਚੋਂ ਇਹ, ਪਰੰਤੂ ਹੁਣ ਇਹ ਲੱਗਦਾ ਵੀ ਜਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਉਤਪੰਨ ਹੋ ਰਹੀਆਂ ਨੇ, ਅਕਾਲੀ ਦਲ ਆਪਣੀ ਜਿਹੜੀ ਖੋਈ ਹੋਈ ਜ਼ਮੀਨ ਹੈ ਜਿਹੜੀ ਉਹਨੂੰ ਤਲਾਸ਼ਣ ਦੇ ਵਿੱਚ ਇਹਦੇ ਵਿੱਚੋਂ ਹੀ ਉਹ ਉਹਨਾਂ ਨੂੰ ਇੱਕ ਆਸ਼ਾ ਦੀ ਕਿਰਨ ਨਜ਼ਰ ਆ ਰਹੀ ਹੈ।
ਹੂੰ
ਕਾਰਨ ਇਹ ਹੈ ਕਿਉਂਕਿ ਜਿਹੜਾ ਕਿ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਨੀਤੀ ਬਣਾਈ ਹੈ, ਇਹਦਾ ਜਿਸ ਤਰ੍ਹਾਂ ਦੇ ਕਿਸਾਨੀ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ, ਤਿੱਖਾ ਵਿਰੋਧ ਹੋ ਰਿਹਾ ਹੈ, ਤੇ ਸ਼੍ਰੋਮਣੀ ਅਕਾਲੀ ਦਲ ਨੇ ਇਸ ਨੂੰ ਟੈਸਟ ਵੀ ਜਿਵੇਂ ਕੀਤਾ, ਜਿਸ ਤਰ੍ਹਾਂ ਦੇ ਇਹਨਾਂ ਨੇ ਇਕੱਠ ਕੀਤੇ ਨੇ ਇਸ ਦੇ ਵਿਰੋਧ ਦੇ ਵਿੱਚ ਆ ਪਿਛਲੇ ਦਿਨਾਂ ਦੇ ਵਿੱਚ, ਉਹਦੇ ਤੋਂ ਇਹਨਾਂ ਨੂੰ ਹੌਸਲਾ ਲੱਗ ਰਿਹਾ ਵੀ ਇਹ ਜ਼ਰੂਰੀ ਹੈਗਾ। ਤੇ ਕਿਸਾਨ ਵੀ ਜਥੇਬੰਦੀਆਂ ਵੀ, ਕਿਸਾਨ ਜਥੇਬੰਦੀਆਂ ਦਾ ਆਪਣਾ ਬੇਸ਼ੱਕ ਕਿਰਦਾਰ ਹੈ, ਕਿਸ ਤਰ੍ਹਾਂ ਦਾ ਵੱਖਰਾ ਪ੍ਰਭਾਵ ਹੈ, ਪਰੰਤੂ ਅਕਾਲੀ ਦਲ ਨੂੰ ਆਸ ਇਹ ਲੱਗ ਰਹੀ ਹੈ ਵੀ ਇਸ ਮੋਰਚੇ ਨੂੰ ਜੇ ਲਾਵਾਂਗੇ ਤਾਂ ਇਹਦੇ ਵਿੱਚ ਸਾਨੂੰ ਜਿਹੜੀ ਖੁੱਸੀ ਹੋਈ ਜ਼ਮੀਨ ਹੈ, ਸਾਡੀ ਸੱਤਾ ਪ੍ਰਾਪਤੀ ਵਾਲੀ, ਉਸ ਵੱਲ ਨੂੰ ਸਾਡਾ ਇਹ ਰਾਹ ਜੀ।
ਖੈਰ, ਅਕਾਲੀ ਦਲ ਦੀ ਇਹ ਸੋਚ ਹੈ, ਅੱਗੇ ਲੋਕਾਂ ਨੇ ਦੇਖਣਾ ਹੈ। ਉਧਰ ਡਾਕਟਰ ਸਾਹਿਬ, ਇਸ ਪ੍ਰੋਗਰਾਮਾਂ ਦੌਰਾਨ ਹੀ ਚੰਡੀਗੜ੍ਹੋਂ ਹੁਣੇ-ਹੁਣੇ ਇੱਕ ਵੱਖਰਾ ਫੈਸਲਾ ਵੀ ਆਇਆ ਹੈ। ਲੈਂਡ ਪੂਲਿੰਗ ਨੀਤੀ ਜਿਹੜੀ ਕਿ ਇੰਨੀ ਦਿਨੀ ਵੱਡੇ ਪੱਧਰ ਉੱਤੇ ਵਿਵਾਦਾਂ ਦੇ ਵਿੱਚ ਚੱਲ ਰਹੀ ਹੈ, ਜਿਹਦੇ ਉੱਤੇ ਵੱਡੇ ਪੱਧਰ ਉੱਤੇ ਸੱਤਾ ਧਿਰ ਦੀਆਂ ਵਿਰੋਧੀ ਸਿਆਸੀ ਧਿਰਾਂ ਵੱਲੋਂ ਮਾਹੌਲ ਨੂੰ ਭਖਾਇਆ ਹੋਇਆ ਹੈ। ਮਾਣਯੋਗ Punjab and Haryana High Court ਵੱਲੋਂ ਅਗਲੇ ਹੁਕਮਾਂ ਤੱਕ ਇਸ ਨੀਤੀ ਉੱਤੇ ਫਿਲਹਾਲ ਰੋਕ ਲਗਾ ਦਿੱਤੀ ਗਈ ਹੈ। ਖੈਰ, ਦੂਜੇ ਬੰਨੇ ਡਾਕਟਰ ਸਾਹਿਬ, ਤੁਸੀਂ ਕਹੇ ਕਿ ਬਾਗੀ ਧਿਰ ਦੀ ਵੀ ਯਾਨੀ ਕਿ ਪੰਜ ਮੈਂਬਰੀ ਧਿਰ ਨਾਲ ਸੰਬੰਧਿਤ ਲੀਡਰਸ਼ਿਪ ਦੀ ਚੰਡੀਗੜ੍ਹ ਦੇ ਵਿੱਚ ਹੁਣ ਬੈਠਕ ਹੋ ਰਹੀ ਹੈ, ਉਹ ਵੀ ਕੋਈ ਜਿਹੜਾ ਅਕਾਲ ਤਖਤ ਸਾਹਿਬ ਵੱਲੋਂ ਕੱਲ੍ਹ ਫਰਮਾਨ ਆਉਂਦਾ ਉਹਦੇ ਪ੍ਰਤੀਕਰਮ ਦੇ ਵਿੱਚ ਕੋਈ ਫੈਸਲਾ ਲੈਣਗੇ, ਪਰ ਐਡੀ ਜਲਦੀ ਵੀ ਨਹੀਂ ਕਿ ਉਹ ਇੱਕਦਮ ਜਿਹੜੇ ਉਹ ਪਿੱਛੇ ਮੁੜਨਗੇ, ਕਿਉਂਕਿ 11 ਅਗਸਤ ਦਾ ਜਨਰਲ ਇਜਲਾਸ ਹੈ, ਉਹਦੇ ਸੰਬੰਧੀ ਵੱਡੇ ਪੱਧਰ ਉੱਤੇ ਤਿਆਰੀਆਂ ਦੇ ਵਿੱਚ ਪਤਾ ਲੱਗਿਆ ਕਿ ਇਹ ਧਿਰ ਜੁਟੀ ਹੋਈ ਹੈ। ਖੈਰ, ਕੀ ਬ੍ਰਹਮਸਤਰ ਦੀ ਗੱਲ ਹੁੰਦੀ ਹੈ ਕਿ ਬਾਗੀ ਧਿਰਾਂ ਦੇ ਕੋਲ ਇੱਕ ਬ੍ਰਹਮਸਤਰ ਪਿਛਲੇ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਦਾ ਜ਼ਿਕਰ ਯਾਨੀ ਕਿ ਰਿਹਾ, ਉਹਦੇ ਇਰਦ ਗਿਰਦ ਕਿਵੇਂ ਦੇਖਦੇ ਹੋ? ਥੋੜ੍ਹਾ ਜਿਹਾ ਖੋਲਿਓ ਡਾਕਟਰ ਸਾਹਿਬ।
ਦੇਖੋ ਭਿੰਡਰ ਸਾਹਿਬ, ਜਿਹੜਾ ਬਾਗੀ ਧੜਾ ਸੀਗਾ ਬੜਾ ਇਕਜੁੱਟ, ਆਪਾਂ ਜਿਵੇਂ ਆਪਾਂ ਕਹਿ ਰਹੇ ਹਾਂ ਪਿਛਲੇ ਸਮੇਂ ਤੋਂ ਹੈ, ਆਪਣਾ ਇੱਕ ਰਣਨੀਤੀ ਦੇ ਨਾਲ ਉਹਨਾਂ ਨੂੰ ਉਤਰਾਅ ਚੜ੍ਹਾਅ ਆਏ, ਉਸ ਨੂੰ ਉਹ ਕਵਰ ਕਰਦੇ ਕਰਦੇ ਉਹਨਾਂ ਨੇ ਆਪਣਾ ਇੱਕ ਪ੍ਰਭਾਵ ਵੀ ਸਿਰਜਿਆ ਵੀ ਅਸੀਂ ਭਰਤੀ ਕਰ ਲਈ, ਅਸਲੀ ਭਰਤੀ ਹੈ ਜੀ, ਇਹਦੇ ਵਿੱਚ ਲੱਖਾਂ ਦੀ ਉਹਨਾਂ ਨੇ ਗਿਣਤੀ ਦੇ ਵਿੱਚ ਭਰਤੀ ਕਰਾਈ ਹੈ, ਆਪਣੇ ਡੈਲੀਗੇਟ ਵੀ ਚੁਣ ਲਏ ਨੇ। ਪਰੰਤੂ ਉਹਦੇ ਵਿੱਚੋਂ ਹੀ ਇਸ ਤਰ੍ਹਾਂ ਡੈਲੀਗੇਟਾਂ ਦੀ ਚੋਣ ਹੋਈ ਹੈ ਜਾਂ ਕੁਝ ਲੀਡਰਾਂ ਨੂੰ ਇਹ ਲੱਗਦਾ ਰਿਹਾ ਵੀ ਸਾਡਾ ਇਹਦੇ ਭਵਿੱਖ ਨਹੀਂ ਹੈ, ਤੇ ਉਹਨਾਂ ਨੇ ਆਪਣੇ ਪਰ ਦੂਸਰੇ ਪਾਸੇ ਨੂੰ ਤੋਲਣੇ ਸ਼ੁਰੂ ਕਰ ਦਿੱਤੇ, ਜਿਹਦੇ ਨਾਲ ਇਹ ਅਕਾਲੀ ਦਲ ਦੇ ਵਿੱਚੋਂ ਜਿਹੜਾ ਬਾਗੀ ਧੜਾ ਇਹਦੇ ਵਿੱਚ ਆਪਸੀ ਜਿਹੜੀ ਡਿਫਰੈਂਸ ਵੀ ਸਾਹਮਣੇ ਆ ਰਹੇ ਨੇ।
ਹੂੰ
ਪਰੰਤੂ ਉਹਨਾਂ ਪਾਸ ਜਿਹੜਾ ਸਭ ਤੋਂ ਵੱਡਾ ਬ੍ਰਹਮਾਸਤਰ ਇਹੋ ਹੀ ਸੀਗਾ ਕਿ ਸਾਨੂੰ ਅਸੀਂ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਬਣਾਈ ਗਈ ਜਿਹੜੀ 7 ਮੈਂਬਰੀ ਕਮੇਟੀ ਸੀ, 7 ਤੋਂ ਜਿਹੜੀ 5 ਰਹਿ ਗਈ, ਤੇ ਅਸੀਂ 5 ਮੈਂਬਰੀ ਕਮੇਟੀ ਦੇ ਨਾਲ ਅਸੀਂ ਉਹ ਕਾਰਜ ਕਰ ਰਹੇ ਹਾਂ, ਬਾਕੀ ਤਾਂ ਸਾਰੇ ਭਗੌੜੇ ਨੇ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਲਾਗੂ ਕਰਾਉਣ ਦੇ ਲਈ ਆਪਣੀ ਭਰਤੀ ਕਰ ਰਹੇ ਤੇ ਦਿਸ਼ਾ ਨਿਰਦੇਸ਼ ਦੇ ਰਹੇ ਹਾਂ।
ਹੂੰ ਹੂੰ
ਪਰੰਤੂ ਹੁਣ ਉਹ ਜਿਹੜਾ ਕਿ ਕੱਲ੍ਹ ਗਏ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ ਪੱਤਰ, ਉਹਦੇ ਨਾਲ ਇਹਨਾਂ ਦਾ ਸਾਰਾ ਬ੍ਰਹਮਾਸਤਰ ਵਾਲਾ ਜਿਹੜਾ ਪ੍ਰਭਾਵ ਹੈ ਉਹ ਖੁੱਸਦਾ ਨਜ਼ਰ ਆ ਰਿਹਾ। ਹੁਣ ਉਸ ਸੰਬੰਧ ਦੇ ਵਿੱਚ ਇਹਨਾਂ ਨੂੰ ਕਿਸ ਤਰ੍ਹਾਂ ਦਾ ਫੈਸਲਾ ਲੈਣਗੇ, ਇਹਨਾਂ ਦੀ ਪੋਜੀਸ਼ਨ ਬੜੀ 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 ਕੰਪਲਿਕੇਟਡ ਹੋ ਰਹੀ ਹੈ। ਕੀ ਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ, ਜਥੇਦਾਰ ਸਾਹਿਬ ਦੇ ਨਾਲ ਮਤਲਬ ਉਸ ਤਰ੍ਹਾਂ ਦੇ ਟਕਰਾਅ ਵੱਲ ਨੂੰ ਵਧਣਗੇ ਤੇ ਜਾਂ ਕੀ ਆਪਣੇ ਰਾਜਨੀਤਿਕ ਭਵਿੱਖ ਦੇ ਲਈ ਆਪਣਾ ਪ੍ਰਭਾਵ ਬਣਾਉਣ ਦੇ ਲਈ ਕੁਛ ਇੱਕ ਪਾਰਟੀ ਬਣਾ ਕੇ ਇਸ ਤੋਂ ਬਾਅਦ ਫਿਰ ਆਪਣੀ ਨੈਗੋਸ਼ੀਏਸ਼ਨ ਚਲਾ ਕੇ ਫਿਰ ਇਕਜੁੱਟ ਹੋਣਗੇ।
ਹੂੰ
ਇਹ ਸੰਭਾਵਨਾਵਾਂ ਲੱਗਦੀਆਂ ਨੇ ਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਰੋਸ਼ਨੀ ਦੇ ਵਿੱਚ, ਹੁਕਮਨਾਮੇ ਦੀ ਰੋਸ਼ਨੀ ਦੇ ਵਿੱਚ ਜਾਂ ਉਹਨਾਂ ਦੇ ਮਤੇ ਦੀ ਰੋਸ਼ਨੀ ਦੇ ਵਿੱਚ ਜਿਸ ਤਰ੍ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦਿਸ਼ਾ ਨਿਰਦੇਸ਼ ਆਇਆ, ਤੇ ਉਹਦੇ ਵਿੱਚ ਸੰਭਾਵਨਾ ਨਹੀਂ ਲੱਗਦੀ ਵੀ ਇਹ ਜਥੇਦਾਰ ਸਾਹਿਬਾਨ ਦੇ ਨਾਲ ਕੋਈ ਜ਼ਿਆਦਾ ਇਸ ਤਰ੍ਹਾਂ ਟਕਰਾਅ ਦੇ ਵਿੱਚ ਆਉਣ, ਕਿਉਂਕਿ ਨਾ ਤਾਂ ਇਹ ਪਰਿਸਥਿਤੀਆਂ ਨੇ ਤੇ ਨਾ ਹੀ ਇਹਨਾਂ ਲੀਡਰ ਜਿਹੜੇ ਸਿਆਸੀ ਲੀਡਰ ਨੇ ਨਾ, ਉਹ ਘੱਟੋ ਘੱਟ ਆਪਣਾ ਇਸ ਪੱਖ ਤੋਂ ਤਾਂ ਦੇਖਣਗੇ ਹੀ ਵੀ ਇਸ ਟਕਰਾਅ ਵਿੱਚ ਨਾ ਪਿਆ ਜਾਵੇ। ਉਹ ਆਪਣੀ ਇੱਕ ਵੱਖਰੀ ਪਾਰਟੀ ਦੇ ਉੱਤੇ ਬਣਾ ਕੇ ਉਹ ਆਪਣਾ ਪ੍ਰਭਾਵ ਦੱਸਣਗੇ। ਪਰੰਤੂ ਨਾਲ ਦੀ ਨਾਲ ਇਹ ਵੀ ਹੈ ਕਿ ਦੂਸਰੇ ਪਾਸੇ ਜਦੋਂ ਕਿ ਸੁਖਬੀਰ ਸਿੰਘ ਬਾਦਲ ਨੇ ਆਪਣੀ ਕਰਜੋਈ ਸ਼ੁਰੂ ਕਰ ਦਿੱਤੀ ਹੈ, ਹੋਰ ਲੱਗਦਾ ਵੀ ਉਹ ਹੋਰ ਦੋ ਕਦਮ ਅੱਗੇ ਹੋਰ ਵੱਧ ਜਾਣਗੇ, ਹੋਰ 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 ਕਰਨਗੇ, ਇਹਨਾਂ ਦੇ ਨਾਲ ਨੈਗੋਸ਼ੀਏਸ਼ਨ ਦਾ ਦੌਰ ਚੱਲੂਗਾ, ਉਸ ਤੋਂ ਬਾਅਦ ਇਹਨਾਂ ਦੀ ਆਪਸ ਦੇ ਵਿੱਚ ਇਕੱਠੇ ਹੋਣ ਦੀਆਂ ਸੰਭਾਵਨਾਵਾਂ ਵੱਧਣਗੀਆਂ।
ਹੂੰ
ਪਰ ਨਾਲ ਦੀ ਨਾਲ ਇਹ ਵੀ ਹੈ ਵੀ ਜਿਹੜੀਆਂ ਕੁਝ ਸ਼ਕਤੀਆਂ ਨੇ ਜਿਨ੍ਹਾਂ ਨੇ ਅਕਾਲੀ ਪਾਰਟੀਆਂ ਨੂੰ, ਅਕਾਲੀ ਦਲ ਨੂੰ ਦੁਹਾਲ ਕਰਨ ਦੇ ਵਿੱਚ ਹੀ ਫਾਇਦਾ ਹਿੱਤ ਨੇ, ਉਹ ਵੀ ਇਸ ਦੌਰ ਦੇ ਵਿੱਚ ਸਰਗਰਮ ਹੋਣਗੇ, ਪੂਰੀ ਤਰ੍ਹਾਂ ਆਪਣੀਆਂ ਸ਼ਕਤੀਆਂ ਝੋਕਣਗੇ। ਤੇ ਉਹਨਾਂ ਨੂੰ ਇਹ ਵੀ ਫਾਇਦਾ ਹੈ ਕਿ ਜੇਕਰ ਅਕਾਲੀ ਆਪਸ ਦੇ ਵਿੱਚ ਲੜਦੇ ਰਹਿਣਗੇ ਤਾਂ ਉਹ ਧਿਰਾਂ ਨੂੰ ਫਾਇਦਾ ਹੈ, ਇਸ ਤਰ੍ਹਾਂ ਦੀਆਂ ਵੀ ਸ਼ਕਤੀਆਂ ਸਰਗਰਮ ਹੋਣਗੀਆਂ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਸੰਭਾਵਨਾਵਾਂ ਇਹੀ ਲੱਗਦੀਆਂ ਨੇ ਬਈ ਬਾਗੀ ਧੜਾ ਆਪਣਾ ਮੂੰਹ ਦਿਖਾਉਣ ਦੇ ਲਈ ਇਕਜੁੱਟਤਾ ਜ਼ਰੂਰ ਪ੍ਰਗਟ ਕਰਨਗੇ, ਉਹਦੇ ਵਿੱਚੋਂ ਜਿਹੜਾ ਮੇਨ ਅਕਾਲੀ ਦਲ ਹੈ ਉਹ ਥੋੜਾ ਹੋਰ ਅੱਗੇ ਕਦਮ ਵਧਾਵੇਗਾ ਤੇ ਇਹਨਾਂ ਨੂੰ ਹੋਰ ਉਸ ਤਰ੍ਹਾਂ ਦੀ ਬਣਦੀ ਜਿਸ ਤਰ੍ਹਾਂ ਬਣਦਾ ਸਤਿਕਾਰ ਦੇ ਕੇ ਆਪਸ ਦੇ ਵਿੱਚ ਇਕੱਠੇ ਵੀ ਹੋ ਸਕਦੇ ਨੇ। ਵੈਸੇ ਕਿਉਂਕਿ ਸੰਭਾਵਨਾਵਾਂ ਸਿਆਸਤ ਦੇ ਵਿੱਚ ਕੁਝ ਵੀ ਆਪਾਂ ਵਾਪਰ ਸਕਦਾ ਹੁੰਦਾ, ਜਿਵੇਂ ਆਪਾਂ ਕਿਹਾ ਜਾਂਦਾ ਪਿਛਲੇ ਸਮੇਂ ਦੇ ਦੌਰਾਨ ਸਰਦਾਰ ਸਿਕੰਦਰ ਸਿੰਘ ਮਲੂਕਾ ਵੀ ਗਏ ਸਨ, ਬਾਗੀ ਧੜੇ ਵੱਲ ਗਏ ਸਨ, ਉਹ ਤਾਂ ਪਹਿਲਾਂ ਹੀ ਆ ਚੁੱਕੇ ਨੇ ਉਹਨਾਂ ਨੂੰ ਅਕਾਲੀ ਦਲ ਨੇ।
ਹਾਂ, ਉਹ ਸੰਗਰੂਰ ਤੋਂ ਬਲਦੇਵ ਸਿੰਘ ਮਾਨ ਬਾਰੇ ਆਪਾਂ ਅੱਧਾ ਕੁ ਹਫ਼ਤਾ ਪਹਿਲਾਂ ਗੱਲ ਕੀਤੀ ਸੀ, ਸ਼ਾਇਦ ਉਹ ਵੀ ਹੁਣ ਵਾਪਸੀ ਵੱਲ ਨੇ, ਤਰੀਕ ਉਹਨਾਂ ਦੀ ਤੈਅ ਹੋ ਚੁੱਕੀ ਹੈ ਜੀ।
ਹਾਂ, ਉਹੀ ਹੈ ਨਾ ਵੀ ਉਹਨਾਂ ਦੇ ਬਾਕਾਇਦਾ ਤੌਰ ਤੇ ਉਹਨਾਂ ਨੂੰ ਜਿਵੇਂ ਸਰਦਾਰ ਸਿਕੰਦਰ ਸਿੰਘ ਮਲੂਕਾ ਨੂੰ ਉਹਨਾਂ ਦਾ ਪੁਰਾਣਾ ਮਾਣ ਸਤਿਕਾਰ ਦੇ ਕੇ ਉਹਨਾਂ ਨੂੰ ਬਹਾਲ ਕੀਤਾ, ਤੇ ਉਹ ਹੁਣ ਅੱਜ ਅਕਾਲੀ ਦਲ ਦੀ ਚੜ੍ਹਦੀ ਕਲਾ ਦੇ ਲਈ ਮੋਰਚਿਆਂ ਦੇ ਵਿੱਚ ਵੀ ਜਿੱਥੇ ਜੇ ਧਰਨੇ ਹੁੰਦੇ ਨੇ ਉੱਥੇ ਵੀ ਅਗਵਾਈ ਕਰਦੇ ਜਾਂਦੇ ਨੇ। ਇਸ ਤਰ੍ਹਾਂ ਦੀ ਸੰਭਾਵਨਾਵਾਂ ਨੇ।
ਖੈਰ ਅਕਾਲੀ ਦਲ ਦੀ ਚੜ੍ਹਦੀ ਕਲਾ ਦੀ ਗੱਲ ਤਾਂ ਖੈਰ ਲੋਕਾਂ ਦੇ ਹੱਥ ਹੈ, ਸੰਗਤ ਦੇ ਹੱਥ ਹੈ ਜੀ।
ਨਹੀਂ, ਕਰਨਾ ਤਾਂ ਉਹੀ ਹੈ, ਪਰੰਤੂ ਜਿਹੜੀ ਕਿਉਂਕਿ ਲੀਡਰਸ਼ਿਪ ਜਿਹੜੀ ਆਪਸ ਪਾਟੋ ਧਾੜ ਹੋਈ ਹੋਈ ਸੀਗੀ, ਇਹ ਇਕੱਠੇ ਹੋਣਗੇ ਫਿਰ ਪ੍ਰਭਾਵ ਸਿਰਜ ਦਿੰਦੇ ਨੇ, ਫਿਰ ਲੋਕਾਂ ਦੇ ਵਿੱਚ ਵੀ ਹੈ ਜੇ ਲੋਕਾਂ ਦੇ ਮਸਲੇ ਦੀ, ਜੇ ਲੋਕ ਜਿਹੜਾ ਕੋਈ ਜਿਹੜਾ ਕਿ ਕਾਮਨ ਕਾਜ਼ ਹੈ ਜੇ ਉਹਦੇ ਲਈ ਇਕੱਠੇ ਹੋ ਕੇ ਸੰਘਰਸ਼ ਕਰਦੇ ਨੇ ਤਾਂ ਲੋਕ ਵੀ ਜੁੜ ਜਾਂਦੇ ਨੇ।
ਹੂੰ
ਤੇ ਦੂਸਰਾ ਇਹ ਵੀ ਹੁੰਦਾ ਕਿਉਂਕਿ ਹੁਣ 10-8 ਸਾਲ ਦੇ ਕਰੀਬ ਹੋ ਗਿਆ ਅਕਾਲੀ ਦਲ ਨੂੰ ਸੱਤਾ ਤੋਂ ਬਾਹਰ ਹੋਇਆਂ ਨੂੰ, ਇਹਨਾਂ ਦੀਆਂ ਜਿਹੜੀਆਂ ਜੋ ਗਲਤੀਆਂ ਜੋ ਕੀਤੇ ਹੋਏ ਸੀਗੇ, ਜਿਸ ਤਰ੍ਹਾਂ ਦਾ ਵੀ ਹੋਇਆ ਸੱਤਾ ਪ੍ਰਤੀ ਜਿਹੜੇ ਲੋਕਾਂ ਦੀਆਂ ਨਾਰਾਜ਼ਗੀਆਂ ਸੀਆਂ ਉਹ ਦੂਰ ਹੁੰਦੀਆਂ ਰਹਿੰਦੀਆਂ।
ਹੂੰ
ਤੇ ਇੱਕ ਹੋਰ ਵੀ ਜਨਰੇਸ਼ਨ ਦਾ ਵੀ ਫਰਕ ਪੈ ਜਾਂਦਾ, ਨਵੀਂ ਪੀੜ੍ਹੀ ਨੌਜਵਾਨ ਨੇ ਜਿਹੜੇ ਉਹ ਥੋੜ੍ਹੇ ਜਿਹੇ ਵੱਡੇ ਮੈਚੁਰਿਟੀ ਚਲੇ ਜਾਂਦੇ ਨੇ, ਜਿਹੜੇ ਬੱਚੇ ਨੇ ਉਹ ਨੌਜਵਾਨ ਬਣ ਗਏ। ਜਿਹੜੀ ਅਸਲ ਦੀ ਜਿਹੜੀ ਰਾਜਨੀਤੀ ਨੂੰ ਮੋਲਡ ਕਰਨ ਵਾਲੀ ਹੈ ਜਿਹੜੀ ਉਹ ਜਨਰੇਸ਼ਨ ਹੈ ਨਾ, ਉਹ ਵੀ ਇੱਕ ਨਵੀਂ ਨਵੀਂ ਪੀੜ੍ਹੀ ਵੀ ਹੋਂਦ 'ਚ ਆ ਜਾਂਦੀ ਹੈ। ਜਿਵੇਂ ਦੇਖਿਆ ਜਾਵੇ ਜਦੋਂ ਆਮ ਆਦਮੀ ਪਾਰਟੀ ਹੋਂਦ ਦੇ ਵਿੱਚ ਆਈ ਹੈ 17 ਦੇ ਵਿੱਚ ਜਾਂ 13 14 ਤੋਂ ਲਾ ਕੇ ਦੇਖ ਲਓ, ਤੇ ਉਦੋਂ ਇਹ ਸੀ ਵੀ ਆ ਜਿਹੜੀ ਨਵੀਂ ਟੈਕਨੀਕ ਆਈ, ਇੰਟਰਨੈਟ ਦੀ ਟੈਕਨੀਕ ਆਈ, ਉਹ ਸਾਰੀ ਯੂਥ ਦੇ ਪਾਸ ਸੀਗੇ, ਉਹ ਸਾਰਾ ਇਹਨਾਂ ਦੇ ਨਾਲ ਲੱਗੇ ਹੋਏ ਸੀ।
ਹੂੰ
ਇਸ ਤੋਂ ਹੁਣ ਲੱਗਦਾ ਵੀ ਬਦਲਾਅ ਦੇ ਕੁਛ ਨਾ ਕੁਛ ਜਿਹੜਾ ਪੰਜਾਬ ਦੇ ਵਿੱਚ ਰਾਜਨੀਤੀ ਦੇ ਵਿੱਚ ਕੋਈ ਨਵੀਂ ਉਥਲ ਪੁਥਲ ਜ਼ਰੂਰ ਹੋਈ।
ਹੂੰ ਬਿਲਕੁਲ ਬਿਲਕੁਲ। ਖੈਰ, ਦਰਸ਼ਕਾਂ ਸੁਨੇਹਿਆਂ ਨੂੰ ਦੱਸ ਦਈਏ ਇੱਕ ਵਾਰ ਫੇਰ ਕਿ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ, ਜਿਨ੍ਹਾਂ ਨੇ ਅੱਜ ਦੀ ਅਜੋਕੀ ਅਕਾਲੀ ਸਿਆਸਤ ਦੇ ਅੰਗ ਸੰਗ ਬਹੁਤ ਕੁਝ ਜਿਹੜਾ ਸਾਡੇ ਨਾਲ ਸਾਂਝਾ ਕੀਤਾ ਹੈ। ਖੈਰ, ਸੋ ਡਾਕਟਰ ਸਾਹਿਬ, ਚੈਨਲ e-mission punjabi ਲਈ ਵਕਤ ਦਿੱਤਾ, ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
E mission Punjabi.